ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ 2 ਲੋਕਾਂ ਦੀ ਮੌਤ ਹੋਈ ਹੈ। ਇਸ ਚੀਜ਼ ਦੀ ਹਜੇ ਅਧਿਕਾਰਿਕ ਤੌਰ ਤੇ ਕੋਈ ਪੁਸ਼ਟੀ ਨਹੀਂ ਹੋ ਰਹੀ ਹੈ, ਪਰ ਹਾਂ, ਸਾਡੇ ਜਿਹੜੇ ਸੂਤਰ ਹੈਗੇ ਨੇ ਉਹਨਾਂ ਵੱਲੋਂ ਕਿਤੇ ਨਾ ਕਿਤੇ ਕਨਫਰਮ ਦੱਸਿਆ ਜਾ ਰਿਹਾ ਹੈ ਕਿ 2 ਲੋਕਾਂ ਦੀ ਮੌਤ ਹੋਈ ਹੈ ਔਰ 2 ਤੋਂ 3 ਲੋਕ ਜ਼ਖਮੀ ਵੀ ਹੋਏ ਹਨ। ਮੈਂ ਇਸ ਲਈ ਉਸੀ ਮੈਰਿਜ ਪੈਲੇਸ ਦੇ ਬਾਹਰ ਮੌਜੂਦ ਹਾਂ ਜਿਸ ਮੈਰਿਜ ਪੈਲੇਸ ਦੇ ਅੰਦਰ ਇਹ ਸਾਰਾ ਵਾਕਿਆ ਹੋਇਆ। ਬਾਥ ਕੈਸਟਲ ਦੇ ਨਾਮ ਤੇ ਇਹ ਮੈਰਿਜ ਪੈਲੇਸ ਹੈਗਾ ਔਰ ਇਸ ਦੇ ਅੰਦਰ ਹੀ ਉਹ ਜਿਹੜਾ ਵਿਆਹ ਸ਼ਾਦੀ ਦਾ ਜਿਹੜਾ ਪ੍ਰੋਗਰਾਮ ਸੀਗਾ ਉਹ ਚੱਲ ਰਿਹਾ ਸੀਗਾ, ਜਿਸ ਵੇਲੇ ਇਸ ਮੈਰਿਜ ਦੇ ਅੰਦਰ ਜਦੋਂ ਗੋਲੀਆਂ ਚੱਲੀਆਂ ਨੇ ਤੇ ਉਸ ਤੋਂ ਬਾਅਦ ਹੀ ਕਿਤੇ ਨਾ ਕਿਤੇ ਜਿਹੜਾ ਵਾ ਨਿਕਲ ਕੇ ਸਾਹਮਣੇ ਆਇਆ ਵਾ। ਤੇ ਉਸ ਮੈਰਿਜ ਪੈਲੇਸ ਦੇ ਅੰਦਰ ਹੀ ਅਸੀਂ ਮੌਜੂਦ ਹੈ। ਇਸੀ ਮੈਰਿਜ ਪੈਲੇਸ ਦੇ ਅੰਦਰ ਲਗਭਗ ਜਿਹੜੇ ਹਰ ਕੋਈ ਵੀਆਈਪੀ ਇੱਥੇ ਪਹੁੰਚਿਆ ਹੋਇਆ ਸੀਗਾ ਤੇ ਹਰ ਵੀਆਈਪੀ ਪੱਖੋਂ ਇੱਥੇ ਇਹ ਜਿਹੜਾ ਵਾ ਇਸ ਮੈਰਿਜ ਨੂੰ ਅਟੈਂਡ ਕੀਤਾ ਜਾ ਰਿਹਾ ਸੀ। ਤਾਂ ਉਸੇ ਵੇਲੇ ਇਹ ਅਚਾਨਕ ਦੋ ਜਿਹੜੇ ਗੈਂਗਸਟਰ ਹੁੰਦੇ ਨੇ ਉਹਨਾਂ ਪੱਖੋਂ ਇੱਥੇ ਗੋਲੀਆਂ ਚੱਲਦੀਆਂ ਨੇ ਔਰ ਅਫਰਾ ਤਫਰੀ ਦਾ ਮਾਹੌਲ ਬਣਦਾ ਵਾ, ਕਿਉਂਕਿ ਇਹ ਜਿਹੜਾ ਮੈਰਿਜ ਪੈਲੇਸ ਹੈਗਾ ਵਾ ਇਹ ਲੁਧਿਆਣਾ ਦਾ ਸਭ ਤੋਂ ਵੀਆਈਪੀ ਮੈਰਿਜ ਪੈਲੇਸ ਹੈਗਾ ਵਾ। ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ News18 ਦੇ ਉੱਤੇ ਕਿ ਇਸੀ ਮੈਰਿਜ ਪੈਲੇਸ ਦੇ ਅੰਦਰ ਵੀਆਈਪੀ ਲੋਕ, 3 ਵਿਧਾਇਕ ਜਿਹੜੇ ਸੀਗੇ ਉਹ ਇੱਥੇ ਮੌਜੂਦ ਸੀਗੇ ਔਰ ਇਸ ਮੈਰਿਜ ਨੂੰ ਅਟੈਂਡ ਕਰਨ ਵਾਸਤੇ ਆਏ ਸੀਗੇ। ਤੇ ਉਸ ਤੋਂ ਬਾਅਦ ਉਹ ਜਿਸ ਵੇਲੇ ਅਫਰਾ ਤਫਰੀ ਦਾ ਮਾਹੌਲ ਬਣਿਆ ਉਸ ਵੇਲੇ ਵਿਧਾਇਕ ਇੱਥੇ ਮੌਜੂਦ ਸੀਗੇ ਜਾਂ ਨਹੀਂ ਸੀਗੇ, ਇਸ ਚੀਜ਼ ਦੀ ਜਾਣਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਕੀ ਹੋਇਆ ਸੀਗਾ ਰਾਤੀ?
ਰਾਤੀ ਪਤਾ ਨਹੀਂ ਜੀ, ਇੱਥੇ ਰੌਲਾ ਰੂਲਾ ਜਿਹਾ ਪਿਆ ਸੀ, ਬਾਕੀ ਤਾਂ ਪਤਾ ਨਹੀਂ।
ਕੋਈ ਗੋਲੀਆਂ ਗੁਲੀਆਂ ਵੀ ਚੱਲੀਆਂ?
ਹਾਂਜੀ, ਗੋਲੀਆਂ ਗਾਲੀਆਂ ਚੱਲੀਆਂ ਜੀ, ਫਿਰ ਇੱਥੇ ਨੱਠ ਨੁੱਠ ਗਏ ਸੀ ਬੰਦੇ।
ਕੋਈ ਬੰਦੇ ਬੁੰਦੇ ਵੀ ਮਰੇ ਆ?
ਬੰਦੇ ਵੀ ਪਤਾ ਨਹੀਂ ਮਰੇ ਆ ਜੀ, ਪਤਾ ਨਹੀਂ ਕਹਿੰਦੇ ਇੱਕ ਮਰਿਆ, ਪਤਾ ਨਹੀਂ ਦੋ ਮਰੇ ਆ, ਇੱਦਾਂ ਨਹੀਂ ਰੌਲਾ ਕੁਛ ਸੁਣਦੇ, ਬਾਕੀ ਅਸੀਂ ਕਿਚਨ ਦੇ ਵਿੱਚ ਸੀ।
ਗੋਲੀਆਂ ਇੱਥੇ ਬਾਹਰ ਚੱਲੀਆਂ, ਅੰਦਰ ਚੱਲੀਆਂ?
ਨਹੀਂ, ਇੱਧਰ ਹੀ ਬਾਹਰ ਹੀ ਚੱਲੀਆਂ ਕਹਿੰਦੇ।
ਠੀਕ ਹੈ।
ਇੱਥੇ।
ਤੇ ਕਿੰਨੇ ਕੁ ਲੋਕ ਉਸ ਵੇਲੇ ਮੌਜੂਦ ਸੀਗੇ ਜਿਸ ਵੇਲੇ ਗੋਲੀਆਂ ਚੱਲੀਆਂ?
ਬਾਕੀ ਆ ਪਾਰਟੀ ਵਾਲੇ ਸਾਰੇ ਸੀਗੇ, 700-800 ਬੰਦਾ ਹੋਊਗਾ ਜੀ।
ਅੱਛਾ ਜੀ।
700-800 ਬੰਦੇ ਦੀ ਪਾਰਟੀ ਸੀਗੀ।
ਠੀਕ ਹੈ। ਕਹਿੰਦੇ ਕਈ ਵਿਧਾਇਕ, ਕਈ ਵੀਆਈਪੀ ਲੋਕ ਵੀ ਆਏ ਸੀਗੇ।
ਆ ਬੰਦੇ ਸੀਗੇ ਜੀ ਪਾਰਟੀ ਵਾਲੇ, ਬਾਕੀ ਹੁਣ ਪਤਾ ਨਹੀਂ ਕਿਆ ਰੌਲਾ ਕਿਆ ਨਹੀਂ।
ਕਾਰੋਬਾਰੀ ਸੀਗੇ ਇੱਥੇ। ਕਿਹਦਾ ਵਿਆਹ ਕਿਹਦਾ ਸੀਗਾ?
ਵਿਆਹ ਦਾ ਤਾਂ ਪਤਾ ਨਹੀਂ ਜੀ, ਵਿਆਹ ਤਾਂ ਹੁਣ ਪਾਰਟੀ ਵਾਲਿਆਂ ਨੂੰ ਪਤਾ ਹੋਊਗਾ, ਬਾਕੀ ਅਜੇ ਤੱਕ ਕਿਚਨ ਦੇ ਵਿੱਚ ਹੋਈ।
ਪੁਲਿਸ ਆਈ ਸੀ ਟਾਈਮ ਇੱਥੇ ਪਹੁੰਚੀ ਸੀ? ਪੁਲਿਸ ਆਈ ਸੀ ਰਾਤੀ?
ਪੁਲਿਸ ਦਾ ਪਤਾ ਨਹੀਂ, ਪੁਲਿਸ ਆਈ ਬਾਬਾ?
इसलिए आया था।
बताएंगे क्या हुआ क्या था, थोड़ा बता।
नहीं, मैं उतना मैं बास्केट पर प्लेट उठाने पर था।
अच्छा।
मैं उधर नहीं था।
आप यहाँ नहीं थे?
नहीं, ये साइड नहीं थे, उधर चला था ना।
अच्छा, जब गोली चली तब तो थे यहाँ पे?
सब भाग चले ना।
अफरा तफरी बच गई थी पूरी?